ਹੈਲੋ ਹਾਏ, ਕਿੱਦਾਂ ਹਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕੌਣ ਆ ਨਾਲ? ਹਾਂ ਬਈ, ਬੜੇ ਦਿਨਾਂ ਬਾਅਦ ਦੇਖਿਆ ਤੁਸੀਂ ਕਹੋਗੇ ਵਲੌਗ 'ਚ ਹਨਾ। ਇਹ ਮੁੰਡਾ ਅਮਰੀਕਾ ਉੱਠ ਗਿਆ ਸੀ ਤੇ ਅਮਰੀਕਾ ਤੋਂ ਆਇਆ ਦੋ ਕੁ ਮਹੀਨੇ ਬਾਅਦ ਵਾਪਸ ਹਨਾ। ਕਿਵੇਂ ਦਾ ਰਿਹਾ ਫਿਰ ਅਮਰੀਕਾ ਦਾ ਟੂਰ? ਸਿਰਾ ਰਿਹਾ? ਤੇ ਕਿੱਧਰ ਨੂੰ ਚੱਲੇ ਆ ਇਹ ਤਾਂ ਸਾਨੂੰ ਵੀ ਪਤਾ ਵਾ ਕਿੱਧਰ ਨੂੰ ਚੱਲੇ ਆ, ਬਾਕੀ ਫਰੈਂਡ ਚੱਲੇ ਆ। ਤੇ ਮਿਲਦੇ ਆ ਤੁਹਾਨੂੰ ਜਾ ਕੇ ਕੀ ਕਰਨ ਚੱਲੇ ਆ ਆਪਾਂ, ਠੀਕ ਆ, ਦੱਸਦੇ ਆ ਫਿਰ ਬਹੁਤ ਜਲਦੀ। ਲੋ ਮੇਰੇ ਵੀਡੀਓ ਕਰਤਾ ਨਾ ਕੰਮ ਸਹੀ ਆ, ਕਿਵੇਂ ਲੱਗਦਾ ਦੱਸੋ ਫਿਰ। ਸ਼ੇਅਰ ਵੀ ਆਪਣਾ, ਲੋਗੋ ਵੀ ਆਪਣਾ, ਪਿੰਡ ਵੀ ਆਪਣਾ, ਬਾਬਾ ਸਾਂਝਾ ਸਾਰਿਆਂ ਦਾ।
ਬਾਬਾ ਵੀ ਆਪਣਾ।
ਨਹੀਂ ਬਾਬਾ ਬਾਬਾ ਸਾਹਿਬ ਦਾ ਯਾਰ, ਬਾਬਾ ਨਹੀਂ ਆਪਣਾ। ਤੇ ਕਿਵੇਂ ਲੱਗਦਾ ਮਾੜਾ ਜਿਹਾ ਕਰਕੇ ਦੱਸੋ ਕਮੈਂਟ ਤੇ। ਆ ਬਾਈ ਨੇ ਕੀਤਾ ਕੰਮ, ਘੈਂਟ ਕੰਮ ਕੀਤਾ ਬਾਈ ਨੇ, ਸਹੀ ਹੈ ਨਾ। ਤੇ ਹੁਣ ਦੂਜਾ ਬਣਾਉਣੇ ਆ, ਇੱਕ ਇਹ ਹੋਇਆ ਤੇ ਹੁਣ ਦੂਜੇ ਪਾਸੇ ਵਾਲਾ ਬਣਾਉਣੇ ਆ, ਉਹ ਸਾਹਿਬਜ਼ਾਦਿਆਂ ਵਾਲਾ ਹੀ ਬਣਾਵਾਂਗੇ ਆਪਾਂ, ਠੀਕ ਆ। ਹੋਰ ਕੁਛ? ਹਾਂ ਬਈ, ਕਿੰਨਾ ਸੋਹਣਾ ਵੈਦਰ ਬੰਦਾ, ਵਾਹ। ਉਹਰੇ ਦਿਖਾਈ ਪਹਿਲਾਂ ਕੀ ਲੈ ਕੇ ਆਂਦਾ ਆਪਾਂ। ਲੈ ਇਹਦੇ ਚ ਕਿਉਂ ਬਣਾਉਣਾ, ਜਿਹੜੇ ਚ ਬਣਾਉਣ ਵਾਲਾ ਸਹੀ ਉਹਦੇ ਚ ਹੀ ਬਣਾ ਲਾ। ਖਾਂ ਵਿਖਾ ਪਹਿਲਾਂ ਕੀ ਆ, ਫੜ ਕੇ ਫੋਨ ਦਿਖਾ ਦੇ, ਆਪੇ ਬੋਲੀ ਚੱਲ, ਕੈਮਰੇ 'ਚ ਵੀਡੀਓ ਚੱਲੀ ਜਾਂਦੀ ਆ। ਸਹੀ ਆ ਮੁੰਡਿਓ, ਬੋਲ ਵੀ ਪੈ ਕੁਛ, ਬੋਲਦਾ ਤਾਂ ਹੈ ਨਹੀਂਗਾ।
ਨਹੀਂ।
ਥੋੜੀ ਜਿਹੀ ਗੱਡੀ ਭਜਾ ਕੇ ਦੇਖੀ ਆਪਾਂ।
ਆਪਣੀ।
ਹਾਂ ਬਈ, ਲੈ ਪਿੱਛੇ ਨੂੰ ਵੀ ਕਰ ਕੈਮਰਾ ਇੱਧਰ ਨੂੰ ਆਪਣੇ ਅੱਲੀ ਨੂੰ, ਓਏ ਘੁਮਾ ਕੇ। ਹਾਂ ਬਈ, ਗੱਡੀ ਚਲਾ ਲਿਆ, ਆਪਦਾ ਵੀ ਮੂੰਹ ਦਿਖਾ ਲੈ। ਆਖੇ ਬੋਲਣਾ ਮੈਂ ਆ, ਕਹਿੰਦਾ ਕੈਮਰਾ ਚਲਾਉਣ ਦਾ ਹੀ ਸ਼ੌਂਕ ਆ। ਉੱਧਰ ਦਿਖਾ ਦੂੰਗਾ। ਸੜਕ ਬਣਾ ਦੀ, ਸਾਡੇ ਪਿੰਡ ਵਾਲੀ ਸੜਕ ਬਣ ਗਈ। ਚੱਲ ਮਿਲਦੇ ਆ ਹੁਣ ਟਰਾਲੇ ਵਾਲਿਆਂ ਕੋਲੇ ਜਾ ਕੇ। ਫਲੈਕਸੀਆਂ ਤੁਹਾਨੂੰ ਪਤਾ ਉਹ ਬਣਾਉਣੀ ਦੇ ਜਾਂਦੀ ਤੇ ਦੂਜੀ ਦਿਖਾਉਣੀ ਨਹੀਂ, ਉਹ ਸਰਪ੍ਰਾਈਜ਼ ਆ ਇੱਕ ਚੀਜ਼। ਤੇ ਮਿਲਦੇ ਆ ਫਿਰ ਜਾ ਕੇ ਆਪਾਂ। ਕਿਉਂ ਭੈਣ ਬੰਦ ਕਰ ਦੂੰ। ਕੀ ਕਰਦੇ ਆ, ਲਾਈਟਾਂ ਲੋਟਾਂ ਦਾ ਪ੍ਰਬੰਧ ਕਰੀ ਜਾਂਦੇ ਆ ਮੁੰਡੇ, ਕਹਿੰਦੇ ਪੂਰਾ ਪੂਰਾ ਗਿੰਦੀ ਪਹੁੰਚਿਆ ਹੋਇਆ ਹੈ। ਇਹਦੇ ਪਲੇਟ ਪਲੂਟ ਫਾਰਮ ਬਣਾਇਆ ਹੋਵੇ ਸਿਰਾ ਲੱਗੂ ਨਾ ਯਾਰ। ਬਾਈ ਕਾਲਾ ਆਇਆ ਹੋਇਆ ਕਿ ਮੁੰਡਿਆਂ ਨੇ ਇਨਵੇਟਰ ਲਾਇਆ ਹੋਇਆ ਹੈ।
ਉਹ ਟਾਇਲ ਜੀ ਰੱਖੀ ਲੋਕ ਟਾਇਲ ਕੀ ਰਹਿ ਗਿਆ
ਉਹ ਬਾਈ ਜੀ, ਇੱਕ ਦਿਨ ਮੈਂ ਗੱਲ ਦੱਸ। ਨਹੀਂ ਯਾਰ, ਸਾਡੇ ਮੁੰਡੇ ਤੇਜ਼ ਤਾਂ ਬਹੁਤ ਆ, ਹੁਣ ਕਹਿੰਦੇ ਚਲਾ ਕੇ ਦਿਖਾਉਗੇ।
ਭਾਈ? ਬੜੀ ਲਾਈਟ ਗਈ ਆ ਤਾਂ ਕਾਲਾ ਹੀ ਬਹੁਤ।
ਇਹ
ਗੱਗੀ, ਉਹ ਕਹਿੰਦਾ ਐਲਈਡੀ ਕਿੱਥੇ ਪਈ ਆ?
ਐਲਈਡੀ ਵੀ ਘਰੇ ਪਈ ਆ।
ਕਿੱਥੇ?
ਵਾਏ, ਕਹਿੰਦੇ ਲਾਈਟਾਂ ਦਾ ਪੂਰਾ ਪੂਰਾ ਪ੍ਰਬੰਧ ਕੀਤਾ ਗਿਆ।
ਹੁਣ ਟਾਈਮ ਹੈ ਨਹੀਂ ਕਿ ਬਾਗੇ ਪੁਰਾਣੇ ਜਾਇਆ ਜੀ, ਉਹਨੂੰ ਕਹਿ ਦੇ ਫਿਰ ਆਹ ਪੇਂਟਿੰਗ ਨਹੀਂ ਹੋਣੀ।
ਤੇ ਲਾਈਟਾਂ ਦਾ ਪੂਰਾ ਪੂਰਾ ਪ੍ਰਬੰਧ ਕੀਤਾ ਗਿਆ, ਬਹੁਤ ਵਧੀਆ ਮੇਰੇ ਵੀਰੋ। ਬਾਈ ਨੇ ਵੀ ਜਾਣਾ? ਬਾਈ ਜਾਣਾ ਤੂੰ ਵੀ?
ਮੇਰੇ ਸਪਾਂਸਰ ਆਏ।
ਚੱਲ ਵੜ ਯਾਰ।
ਇੱਥੇ ਲੱਗ ਜਾਣੀਆਂ ਬਸ, ਆ ਪਿੱਛੇ ਹਟ ਜਾਣੀਆਂ ਯਾਰ।
ਇੱਥੇ।
ਤੇ ਪੱਤੀ ਸਿੱਧੀ ਲਾਤੀ ਐ, ਉਧਰੋਂ ਐ ਲਾਤੀ ਦਿੱਲੀ, ਹੁਣ ਸਮਝ ਗਿਆ।
ਅੱਛਾ, ਬਸ ਠੀਕ ਆ,
ਪਰਾਂ ਸਮਝ ਗਿਆ
ਸਮਝ ਗਿਆ ਵੀਰੇ।
ਹੈ ਵਲੌਗ ਵਲੌਗਰ ਸਾਹਿਬ, ਹੈਲੋ ਵਲੌਗਰ।
ਬਾਈ ਕਾਲੇ ਨੂੰ ਤਾਂ ਲੈ ਯਾਰ।
ਬਾਈ ਕਾਲੇ ਨੂੰ, ਮੇਨ ਬੰਦੇ ਨੂੰ ਲੈ ਯਾਰ ਵਿੱਚ।
ਬਈ? ਕਾਲਾ ਨੇ ਹੈਲੋ ਹਾਈ ਕਰਕੇ ਆਈ ਅੰਦਰ ਵੀਰੇ, ਤੈਨੂੰ ਨਹੀਂ ਪਤਾ ਵਾ।
ਕਾਲੇ ਨੂੰ ਤਾਂ ਮੈਂ ਬਣਾ ਦੇਣਾ ਪ੍ਰਧਾਨ ਹੋਣ ਨੂੰ ਗੋਲਡ ਸਮਿਥ ਦਾ, ਗੋਲਡ ਸਮਿਥ ਬਣਾ
ਹੈਲੋ ਹਾਏ ਤੇ ਨਾੜ ਕਿੱਧਰ ਰੱਖਤਾ?
ਹੈਲੋ ਹੈਲੋ ਹੈਲੋ, ਲਾਈਟਾਂ ਲਵਾਉਣ ਲਈ ਸੰਪਰਕ ਕਰੋ।
ਸਮਾਰਕ ਕਰੋ।
ਪੈਰ ਵਿਖਾਈਆਂ ਜੇ ਤੇ ਆ ਪੈਰ ਵੇਖੋ ਹੀ ਛੋਟੇ ਛੋਟੇ।
ਛੋਟੇ ਛੋਟੇ ਪੈਰ ਸਾਡੇ,
ਛੋੜੇ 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 ਯਾਰ।
ਦੇਖੇ ਕਿਤੇ ਜੇ।
ਛੋਟੇ ਛੋਟੇ ਪੈਰ।
ਇਹਨੂੰ ਕਹਿੰਦਾ ਬੁੱਧੀ ਸਿੱਖੀ ਜਾਂਦੀ ਤੜਕੇ ਨੂੰ
ਹੁਣ ਅਸੀਂ ਤੁਹਾਨੂੰ ਦੋ ਕੁ ਮਿੰਟ ਨੂੰ ਇੱਥੇ ਸਟੰਟ ਕਰਕੇ ਦਿਖਾਵਾਂਗੇ।
ਨਾ
ਆਹ ਕਿਹੜੇ ਸੀ ਓਏ? ਆਹ ਕਿਹੜੇ ਸੀ? ਵੜਤੇ ਹੀ ਗੁੱਟ, ਵੜਤੇ ਸੀ ਗੁੱਟ।
ਸੀ ਕਰਤਾ ਸੀ ਉਹੀ ਕੰਮ, ਕਰਤਾ ਹੀ ਉਹੀ ਕੰਮ।
ਤੋਂ ਮੈਂ ਤੋਂ ਮੈਂ ਡਰਦਾ।
ਜਦੋਂ ਅਸੀਂ ਪਹੁੰਚ ਗਏ ਨਾ ਤੇ ਉਦੋਂ ਉਹ ਲਾ ਲਿਓ ਓਏ, ਆਜ ਤੱਕ ਟੀਵੀ ਲਾ ਲਿਓ।
ਤੇਰਾ ਟੇਪ ਹੀ ਲਾਉਣੀ ਸਾਰੀ।
ਚਲ ਇਹ ਤਾਂ ਬਈ ਪੱਟ ਦਾਂਗੇ, ਤੂੰ ਕਿਹੜਾ ਬਲੈਕ ਜਿਹਾ ਲਿਆ।
ਆਹੋ, ਇਹ ਇਹ ਪੱਟ ਦਿੰਦੇ ਆ ਬਾਈ। ਇਹ ਤੁਹਾਡੇ ਤੋਂ ਪੱਟਿਆ ਨਹੀਂ ਹੈ।
ਠੀਕ ਆ।
ਕਰ ਲੈ, ਟਰਾਈ ਕਰ ਲਓ। ਮੈਂ ਆਉਣਾ ਲਾ ਕੇ ਬੰਦ ਲਾ ਕੇ। ਨਾ ਤੇਰਾ ਕਰੂ ਕਟਰ ਨਾ।
ਮੈਂ ਵੇਖ ਲਿਆ ਤੇਰੇ ਰੋਲ ਵਾਸਤਾ ਹੈ ਨਹੀਂਗਾ।
ਲਓ ਬਈ ਕਰਤਾ ਬਲੈਕ ਬਲੈਕ ਬਲੈਕ। ਤੇ ਹੁਣ ਪਿੱਛੇ ਮੇਰਾ ਨਾਂ ਨਹੀਂ ਲਿਖਾਉਣ ਦਿੰਦੇ ਉਹਨਾਂ ਨੇ, ਨਹੀਂ ਲਿਖਾਉਣ ਦੇਣਾ, ਮੈਨੂੰ ਪਤਾ ਉਹਦਾ, ਉਹ ਸਾਡੇ ਵਾਲਾ ਨਹੀਂ ਲਿਖਾਉਣ ਦਿੰਦਾ। ਤੇ ਬਲੈਕ ਬਲੈਕ ਕਰਤਾ ਪਿੱਛੇ। ਆਹ ਵੇ ਕੱਪੜੇ ਕੱਪੜੇ ਲਿਆ ਕੇ ਪੂਰਾ ਮੁੰਡਿਆਂ ਦਾ ਜ਼ੋਰ ਲੱਗਿਆ ਹੋਇਆ। ਕਹਿੰਦੇ ਪ੍ਰਣਾਮ ਬੈਠਾ ਹੋਇਆ ਬਰਗਰ ਬਰਗਰ ਖਾ ਕੇ। ਇਹ ਪਾ ਪਾ ਸੇਮਾ ਵੀ ਪਹੁੰਚਿਆ ਹੋਇਆ ਮੇਰੇ ਵੀਰਿਓ, ਤਰਸੇਮ ਸਿੰਘ ਆਪ ਪਹੁੰਚੇ ਨੇ।
ਨਹੀਂ, ਉਹਨਾਂ ਦਾ ਬਾਈ ਲਿਖਦਾ ਹੁਣ, ਬਾਈ ਨੂੰ ਪਤਾ ਹੀ ਆ।
ਪਾਣ ਤੇ ਉਪਜਾ
ਆ ਵਿਆਹ ਤੇ ਲਿਖਿਆ, ਉਹ ਫੋਟੋ ਤੇ ਦੇਖ ਲਈ।
ਕੁਚਰ ਸਥੂਲਾ, ਸਭ ਪਰ
ਫੋਟੋ ਆ ਲੱਗੂ।
ਕਿੱਧਰ ਗਿਆ ਸੀ?
ਕਿਰਪਾ ਦ੍ਰਿਸ਼ਟ ਫੂਲਾ।
ਇਹ ਕਲਰਫੁਲ
ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਸਾਈਜ਼ ਦੇਖ ਲੈਣਾ ਸੀ ਇਹਦਾ।
ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੀ ਪਟ ਪਟ ਕੀ ਜਾਣੈ। ਜਬ ਉਤਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰ।
ਯਾਰ ਤੁਸੀਂ ਤਾਂ ਇੱਥੇ ਤੁਰੇ ਫਿਰਦੇ ਆ ਕਿ ਉਹ ਨਾ ਕਹਿੰਦਾ ਮੈਨੂੰ ਫਿਰ ਬੱਗੇ ਨਹੀਂ ਜਾਣਾ ਬਾਈ
ਕਿਹਦਾ ਓਏ ਆਈ ਦੇ ਅੰਦਰ ਸਲਾਹ ਕਰ
ਤੈਨੂੰ ਕਹੀ ਦੇ ਨੇ ਵਲੌਗ।
ਯਾਰ, ਮੈਂ ਸੋਹਣਾ ਲੱਗਦਾ।
ਅਰੇ ਟਰੈਕਟਰ ਚਲਾਉਣ ਵਾਲਾ ਸਿਆਣਾ ਬੰਦਾ ਕਿੱਥੇ?
ਮੈਂ ਕਿਹਾ ਯਾਰ
ਹੈਲੋ। ਹਾਂ ਠੀਕ ਆ,
ਨਹੀਂ ਹਰਿੰਦਰ ਜਿੰਨਾ ਉਹ ਸਿਆਣਾ ਤਾਂ ਕੋਈ ਹੈ।
ਹਾਂ, ਲੋਕਲ।
ਹਰਿੰਦਰ ਚੱਲ ਤੂੰ ਤੂੰ ਹੀ ਡਰਾਈਵਰੀ ਕਰਨੀ ਆ।
ਬਾਗੇ ਵਾਲੇ ਆ ਯਾਰ,
ਕੀ ਅੜੀ ਆ?
ਫਿਰ ਚੰਗਾੜੀ ਨੂੰ ਫੋਨ ਲਾਈ ਯਾਰ, ਵਾਹ ਇੰਸਟਾ ਤੇ ਯਾਰ, ਭੈਣ ਦੇ ਨਾਲ ਯਾਰ ਮੈਥੋਂ ਚੱਕਿਆ ਨਹੀਂ ਜਾਂਦਾ ਇਹ ਤੇ।
ਟਰੈਕਟਰ ਦਾ ਕੰਮ ਜਿਹਾ ਕਰਾਈ ਜਾਂਦੇ ਆ। ਹਾਂ ਕੱਲ ਨੂੰ ਜਾਣਾ,
ਚਾਹੁੰਦਾ ਕੀ ਆ ਇਹ?
ਓਏ ਫੋਨ ਲਾ ਕੇ ਸੁਣਨਾ।
ਮੈਨੂੰ ਪਤਾ ਕੀ ਚਾਹੁੰਦਾ ਇਹ।
ਕੱਲ ਨੂੰ ਜਾਣਾ, ਕੱਲ ਨੂੰ।
ਜਾਣ ਨੂੰ ਫਿਰਦਾ ਹੋਊਗਾ ਇਹ ਗੰਦ ਨੂੰ।
ਜਾਣਾ ਨਾ ਲੈ ਕੇ ਆਣਾ ਇਹਨੂੰ।
ਲੈ ਕੇ ਕਰਾਉਣਾ ਕੀ ਤੂੰ? ਇਹ ਤਾਂ ਗੰਦ ਪਾਉਂਦਾ ਸਾਲਾ ਇਹ।
ਪਤਾ ਨਹੀਂ ਯਾਰ, ਇਹਨਾਂ
ਰਹਿਣ ਦੇ
ਬੇਇੱਜ਼ਤੀ ਕਰਾਊ ਭੈਣ ਚੋਦੇ, ਨਸ਼ਾ ਨੁਸ਼ਾ ਕਰਦਾ ਐਵੇਂ।
ਇਹ ਸਾਡੇ ਵਾਲੇ ਕਹਿੰਦੇ ਕੱਲ ਨੂੰ ਤੁਰਨਾ, ਫਿਰ ਇਹ ਕਿਹਾ ਠੀਕ ਆ।
ਪੱਗੇ ਕਰਾਉਣਾ ਨੂੰ ਲੈ ਕੇ ਆਣਾ ਸੀ।
ਹੋਰ ਕੀ ਆ, ਸਾਰਿਆਂ ਦਾ ਜਲੂਸ ਕਢਾਊ।
ਹਾਂ
ਹੋਰ ਪੱਗੇ ਨਹੀਂ ਲੈ ਕੇ ਜਾਣਾ।
ਟੇਪ ਟੂਬ ਜੀ ਕਰਾਈ ਜਾਂਦੇ ਟਰੈਕਟਰ ਤੇ।
ਜਾਓ ਜਾ ਉੜਿਆਂ ਦੇ ਯਾਰ।
ਹਾਂ
ਪਰ ਇਹ ਬੰਦੇ ਬਾਕੀ ਆਪਣੇ ਸਾਰੇ ਵਧੀਆ ਆਏ ਨੇ ਮੁੜ ਕੇ ਉੱਥੇ
ਪ੍ਰਣਾ ਓਏ ਆਪ।
ਪੰਜਾਬ ਵਾਲਾ ਦਾ ਪਾਲਾ ਵਿੱਚ।
ਆਇਆ ਸ਼ਾਸਤਰ ਕੇ ਅਧੀਨ ਹੈ ਰਾਜ। ਤੇ ਸੰਤਾਲੀ ਦਾ ਬਣਾ ਦਿੰਦੇ ਫਿਰ, ਇੱਕ
ਹੈ
ਗਾਲੀ ਕਦੋਂ ਬਣਾਉਣੀ
ਸੰਤਾਲੀ ਦਾ ਬਣਾਈ ਨਹੀਂ।
ਸੰਤਾਲੀ ਕਈ ਸੰਤਾਂ ਦੀ ਫੋਟੋ ਬਾਹਰ ਨਹੀਂ ਬਸ।
ਸੰਤਾਂ ਦੀ ਫੋਟੋ ਬਣਾਉਂਦੀ ਆ। ਜਿਹੜੀ ਫੋਟੋ ਆ ਨਾ ਉਹ ਸੰਤਾਂ ਦੇ ਮੋਢੇ ਦੇ ਮਗਰਲੇ ਪਾਸੇ ਸੰਤਾਲੀ ਆ ਉਹ ਤੇ।
ਨਹੀਂ ਇੱਧਰ ਇੱਧਰ ਅੱਡ ਲੈ, ਇੱਧਰਲੇ ਪਾਸੇ ਅੱਡ ਬਣਾਓ ਇੱਕ ਯਾਰ ਸੰਤਾਲੀ। ਓਏ ਉੱਤੇ ਸਹੀ ਆ ਬਾਈ, ਪਾਸ ਹੋ ਗਿਆ।
ਜਮਾ ਸਹੀ ਆ ਬਾਈ।
ਤਾਂ ਜੀ ਜਸਕਰਨ ਵੀਰ ਵੱਲੋਂ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ।
ਬੱਗੇ ਪਾਸੇ ਡੀ ਓਏ।
ਉਹ ਟਰੈਕਟਰ ਹੀ ਆ ਬਾਈ ਯਾਰ, ਐਵੇਂ ਵੀਡੀਓ ਬਣਾਈ ਜਾਂਦੇ ਤੁਸੀਂ।
ਓਏ ਦਾ ਯਾਰ ਬਾਈ ਨੇ ਵੀ ਲਾਈਟਾਂ ਜਗਾ ਦਿੱਤੀਆਂ ਪੂਰੀਆਂ। ਰੋਡਿਆਂ ਵਾਲੇ ਕਿੱਧਰ ਗਿਆ? ਰੋਡਿਆਂ ਵਾਲੇ ਸਾਈਡ ਤੇ ਕਾਹਤੋਂ ਕਰਤਾ?
ਉਹ ਅੱਜ ਗਾਣਾ ਗੁਣਾ ਗੱਡੀ ਇਹਨੇ ਵੀ ਬੰਦ ਕਰ ਲਈ ਬਾਈ।
ਪ੍ਰਣਾਮ ਪਾਸੇ ਯਾਰ। ਓਏ ਆ ਡੀਜੇ ਕੌਣ ਲੈ ਕੇ ਆਇਆ ਰਿੰਕੂ ਯਾਰ ਗਰੀਬਾਂ ਦਾ? ਬਰਾੜ ਹੁਣੀ। ਸੌ ਦਾ ਹੀ ਕਿੰਨੇ ਦਿੱਤਾ ਇਹ?
ਛੱਡੀ ਓਏ।
ਰਿੰਕੂ ਯਾਰ ਗਰੀਬਾਂ ਦਾ ਕੌਣ?
ਹਾਂਜੀ ਬਾਈ, ਕੰਮ ਧੰਦਾ ਕਰਾ ਕੇ ਸਾਰਾ ਤੇ ਆਪਾਂ ਆ ਗਏ ਸੀ ਘਰੇ ਮੋਟਰਸਾਈਕਲ ਤੇ। ਉਹ ਆਈ ਜਾਂਦੇ ਸਾਰੇ ਜਣੇ ਟਰੈਕਟਰ ਤੇ ਪਿੱਛੇ ਪਿੱਛੇ, ਤੇ ਉਹ ਆਈ ਜਾਂਦੇ ਟਰੈਕਟਰ ਤੇ ਸਾਰੇ ਜਣੇ। ਠੀਕ ਆ, ਬਲੌਗ ਦਾ ਕਰਦੇ ਆ ਆਪਾਂ ਐਂਡ, ਤੇ ਪਿਆਰ ਬਣਾਈ ਰੱਖੋ। ਮਿਲਦੇ ਆ ਬਸ ਹੁਣ ਤੁਹਾਨੂੰ ਪਤਾ ਹੀ ਕੀ ਹੋਊਗਾ ਇਸ ਤੋਂ ਬਾਅਦ। ਠੀਕ ਆ, ਤੇ ਕਿਵੇਂ ਦੇ ਕਿਵੇਂ ਦੇ ਵਲੌਗ ਹੋਣਗੇ। ਜੂਮ ਕਰ ਬੈਠਾ ਮੈਂ ਤਾਂ ਓਹੋ ਐ ਆ ਸਹੀ ਆ। ਪਿਆਰ ਬਣਾਈ ਰੱਖੋਗੇ ਬਾਈ, ਟਾਟਾ, ਮਿਲਦੇ ਆ ਫੇਰ ਕੱਲ ਨੂੰ ਤੋਂ ਨਵੇਂ ਵਲੌਗ 'ਚ।